ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ 'ਚ ਆਪਾਂ ਬੈਠ ਤਾਜੀ ਸੂਈ ਸਵਾਈਏ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ। ਜਿਹੜਾ ਆਪਾਂ ਬੈਠ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੈ?
ਸੂਆ ਦੂਜਾ ਸੂਈ ਆ ਬਾਈ, ਅੱਜ ਹੀ ਸੂਈ ਆ, ਜੇਰ ਪੈ ਗਈ ਬੋਲਾ ਸੂਆ।
ਜੇਰ ਆ ਪਈ ਆ ਫੁੱਲ ਬੱਠਲ ਜੇਰ ਦਾ ਹਨਾ।
ਹਾਂ,
ਤੇ ਬੱਚਾ ਇਹਨੇ ਕੀ ਦਿੱਤਾ?
ਬੱਸਾ ਦਿੱਤਾ ਯਾਰ।
ਮਗਰ ਇਹਦੇ ਬੱਚਾ ਆ ਗਿਆ ਹਨਾ।
ਹਾਂ, ਠੰਡੀ ਬਹੁਤ ਆ। ਐਂ ਨਹੀਂ
ਠੀਕ ਹੈ, ਮਨਾ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਕੋਈ।
ਨਾ ਨਾ ਨਾ, ਜਮਾ ਇੱਕ ਨੰਬਰ।
ਧਾਰਾ ਮਾਰੋ ਜੀ, ਧਾਰਾ ਓਕੇ ਜਮਾ। ਸੋ ਧਾਰਾ ਆਪਾਂ ਮਾਰ ਕੇ ਦਿਖਾਵਾਂਗੇ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰੀ ਸਿਲ ਠੰਡੀ,
ਬਾਹਲੀ ਠੰਡੀ ਆ ਤੇ ਲੋ ਦੋਨੇ ਜਾਣੇ ਜਾ ਬਹਿ ਕੇ ਦੋਨਾਂ ਪਾਸੇ ਬੱਚਾ ਵੀ ਛੱਡਣ ਦੀ ਲੋੜ ਨਹੀਂ।
ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਸਿਆਣਾ ਲਿਆਉਣ ਦੀ ਲੋੜ। ਜੈ ਜੇ ਗੱਲ, ਬੱਚਾ ਦਾ ਮੇਲ ਕਾਫ ਹਨਾ।
ਹਾਂ, ਇਧਰ ਚਾਹ ਪਾਣੀ ਪੀ ਕੇ ਆ ਕੇ ਦੁਬਾਰੇ ਵੀ ਬਹਿ ਜਾ ਤਾਂ ਵੀ।
ਬਸ ਠੀਕ ਆ, ਸਾਡੀ ਥਾਣੇ ਦੇ ਜੈ ਗੱਲ ਆ ਜਮਾ।
ਹਾਂ
ਸੋ ਚੋਣ ਚਵਾ ਇੱਕ ਨੰਬਰ, ਦੋ ਮਿੰਟਾਂ 'ਚ ਗੱਲ ਗੱਲ ਕਰਨੇ ਕਰਦਾ ਨੇ ਹਨਾ।
ਹਾਂ,
ਤੇ ਮਾੜੀ ਜੀ ਫੋਟ ਜੀ ਤਾਂ ਹੈਗੀ ਹੈ ਹਨਾ,
ਉਹ ਤਾਂ ਹੁੰਦੀਆਂ ਨੇ, ਉਹਦਾ ਸੀ ਸੀ ਸੱਤ ਸੱਤ ਹੁੰਦੀਆਂ।
ਇਹ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਬਾਕੀ ਵਿਹਲੀ ਕਰੀ ਵੀ ਆ, ਦੇਖ ਬਣੀ ਬੁਣੀ ਤਾਂ ਬਾਹਲੀ ਸੀ, ਪੱਟ ਨਾ ਪੱਟ ਲਾ ਕੇ ਤੁਰਦੀ ਸੀ।
ਠੀਕ ਹੈ। ਸੋ ਥਣ ਦੇਖੋ ਪੂਰਾ ਸਾਫ ਸੁਥਰਾ, ਤੇ ਲੇਵਾ ਦੇਖੋ ਕਿਆ ਬਾਤ ਆ, ਤੇ ਚੋਣ ਚਾਣ ਦੇਖੋ ਪੁੱਤਾਂ ਦੇ ਕਿਆ ਬਾਤ ਆ, ਪੂਰਾ ਸਾਫ ਸੁਥਰਾ। ਚਾਰੇ ਥਣਾਂ ਦੇ ਵਿੱਚੋਂ ਧਾਰਾ ਓਕੇ ਆ।
ਲੈ ਹੁਣ ਫੇਰ ਬਹਿ ਜਾ ਦੁਬਾਰੇ। ਲੈ ਨਾ
ਮਾਰੀ ਧਾਰਾ ਇਧਰੋਂ ਦੇਖੋ, ਓਕੇ ਜਮਾ ਚਾਰ ਸਪੇਰੇ ਹਨਾ। ਤੇ ਫਿਰ ਭਾਵ ਯਾਰ ਵੀਰੇ ਦਾ ਕੀ ਰੱਖਿਆ ਆਪਾਂ?
ਉਹ ਪੈਂਟ ਦੀ ਦੇ ਦਾਂਗੇ ਬਾਈ, ਮਾਨ ਤਾਨ ਕਰ ਦਿਆਂਗੇ ਕੋਈ ਗੱਲ।
ਮਾਨਤਾਨ ਹੋ ਜਾਊਗਾ। ਸੋ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੂਈ ਸਵਾਈ ਜੇਰ ਜੱਪਾ ਧਾਰ ਤਾਂ ਓਕੇ ਆ ਹਨਾ।
ਤੋੜ ਕੇ ਦਿਖਾ ਦਿੰਦੇ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਬੈਠ ਦਾ ਚੰਗਾ ਸਾਫ ਸੁਥਰਾ। ਦੂਜਾ ਸੂਆ ਸੂਈ ਸਵਾਈ ਆ, ਜਰਸੀ ਆ ਗੋਲਡਨ ਕਲਰ ਦੇ ਵਿੱਚ। ਕੰਨ ਦੇਖੋ ਨਿੱਕਾ ਨਿੱਕਾ, ਤੇ ਮੱਥੇ ਤੇ ਟੋਆ ਵਗੈਰਾ ਦੇਖੋ ਸਾਫ ਸੁਥਰਾ। ਸੋ ਦੂਜਾ ਸੂਆ ਸੂਈ ਸੇ ਲੈ ਜਾ, ਥੋੜਾ ਬੱਚੇ ਦਾ ਕਰਦੇ ਤਾਜੀ ਸੂਈ ਕਰਕੇ ਜੇ। ਤੇ ਜਿੰਦ ਜਾਨ ਬਹੁਤ ਆ, ਸ਼ਾਈਨਿੰਗ ਸੂਨਿੰਗ ਬੈਠ ਦੇ ਉੱਪਰ ਬਹੁਤ ਜ਼ਿਆਦੇ ਆ। ਕਿੰਨਾ ਦੁੱਧ ਮੰਨ ਕੇ ਚੱਲੇ ਵੀਰੇ ਬੰਦੇ ਐਤਕੀ ਪਾ ਦੂਗੀ?
ਦੁੱਧ ਵੀਰੇ ਅਠਾਰਾਂ ਤੋਂ ਤੀਹ ਕਿਲੋ ਦਿੱਤਾ ਹੋਇਆ ਇਹਦਾ, ਅਠਾਰਾਂ ਵੀਹ ਮੰਨ ਕੇ ਲੈ ਲਓ।
ਅਠਾਰਾਂ ਕਿਲੋ ਮੰਨ ਕੇ ਲੈ ਲੈ, ਚੋਣ ਚਵਾ ਧਾਰ ਦਾ ਓਕੇ ਆ।
ਹਾਂ, ਇੱਕ ਨੰਬਰ ਆ ਜਮਾ ਬਈ ਯਾਰ, ਮਾਨ ਤਾਨ ਕਰ ਦਾਂਗੇ।
ਪੈਂਹਠ ਹਜ਼ਾਰ ਚ ਮਾਨਤਾਨ ਹੋ ਜਾਊਗਾ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।